ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਦੋਵੇਂ ਗੱਭਣਾਂ ਤਿਆਰ, ਇੱਕ ਹੀ ਵੈੜ ਹੈ ਤੇ ਇੱਕ ਹੀ ਝੋਟੀ। ਤੇ ਆਪਾਂ ਪਹੁੰਚੇ ਹਾਂ ਵੀਰ ਗੁਰਭੇਜ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ ਵੀਰ ਜੀ। ਤੇ ਬਾਈ ਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਗੁਰਭੇਜ ਜੋ, ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ ਭਿੱਟੇਵੱਢ। ਠੀਕ ਆ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਇਕਾਸੀ ਚਾਰ ਬਾਹਠ ਜ਼ੀਰੋ ਸੈਂਤੀ ਤਿਹੱਤਰ।
ਠੀਕ ਆ ਜੀ। ਤੇ ਬਾਈ ਨੀਲੀ ਰਾਵੀ ਤੋਂ ਕਰੀਏ ਕਿ ਜਾਂ ਵੈੜ ਤੋਂ ਕਰੀਏ?
ਵੇਖ ਲਓ, ਜੇ ਵੈੜ ਤੋਂ ਕਰਨੀ ਵੈੜ ਤੋਂ ਕਰ ਲਓ।
ਠੀਕ ਆ ਜੀ, ਦੱਸਿਓ ਵੈੜ ਕਿੰਨਵਾਂ ਸੂਆ ਸੂਗੀ ਭਾਜੀ?
ਵੈੜ ਵੀਰ ਜੀ ਦੂਜਾ ਸੂਆ ਸੂਣੀ ਜੋ।
ਠੀਕ ਆ, ਲਓ ਜੀ ਜਰਸੀ ਆ ਗਈ ਜੇ, ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਖੜਦੀ ਭਾਜੀ?
ਟਾਈਮ ਜੀ ਅੱਜ ਹਫ਼ਤਾ ਕੁ ਲੈ ਹੀ ਜਾਊਗੀ ਜੇ ਵੱਛੀ।
ਠੀਕ ਆ ਜੀ, ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਲੈ ਜਾਊਗੀ।
ਹਾਂਜੀ।
ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਸਕਦੇ ਜੀ ਕਾਫੀ। ਕਿੰਨੇ ਕੁ ਦੁੱਧ ਵਾਲੀ ਹੈ ਭਾਜੀ?
ਦੁੱਧ ਜੀ ਆਂਦੇ ਸੋਲਾਂ ਸਤਾਰਾਂ ਕਿਲੋ ਚੋਂਦੇ ਰਹੇ, ਐਤਕੀ ਵੀਹ ਪਲੱਸ ਹੀ ਚੱਲੂਗੀ ਜੀ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ।
ਲਓ ਜੀ ਪਹਿਲਾਂ ਨੇ ਦਿੱਤਾ ਜੀ ਸੋਲਾਂ ਸਤਾਰਾਂ ਤੇ ਵੀਹ ਤੋਂ ਪਲੱਸ ਚੱਲੂਗੀ। ਖੋਲ ਦਿਓ ਬਾਈ ਜੀ, ਕੱਦ ਕੁੱਦ ਜਿਹੜਾ ਤਗੜਾ ਵਾ। ਤੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਜੇ ਟਾਈਮ ਖੜਦੀ ਹੈ ਕਰਮ ਵਾਲੀ। ਲਓ ਜੀ ਵੇਖ ਸਕਦੇ, ਬਾਕੀ ਠੰਡੀ ਧੀਰੀ ਆ, ਤੂੰ ਤਲਵਾ ਕੇ ਆਪਾਂ ਦਿਖਾਉਂਦੇ ਆ। ਲਓ ਜੀ ਢਿੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ, ਤੇ ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਚੌਵਾਂ ਨੁੱਕਰਾਂ ਤੇ।
ਠੰਡੀ ਧੀਰੀ ਹੈ।
ਠੀਕ ਆ ਠੀਕ ਆ ਜੀ, ਸੀਲੀਆਂ ਸੂਲੀਆਂ ਤੁਸੀਂ ਵੇਖ ਸਕਦੇ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਕਾਫੀ ਆ ਗਈਆਂ ਵਾ। ਲੈ ਜਾਓ ਜੀ। ਲਓ ਜੀ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬੋਦੀ ਵਾਲੀ ਆ ਗਈ। ਤੇ ਚੱਡਾ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਕਰ ਲੈਣਾ ਕਰਮ ਵਾਲੀ ਨੇ। ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਆਪਾਂ। ਲਓ ਜੀ, ਤੇ ਲਾ ਦਿਓ ਵੀਰ ਜੀ ਘਰਾਂ ਤੂੰ ਤੇ ਫੇਰ ਦਿਓ।
ਹਾਂ।
ਲਓ ਜੀ ਆ ਵੇਖ ਸਕਦੇ ਤੁਸੀਂ ਸੀਲੀਆਂ ਸੂਲੀਆਂ ਲੋ ਐਨ ਇੱਕ ਨੰਬਰ ਹੈ ਕਰਮ ਵਾਲੀ। ਕਿੰਨਾ ਕੁ ਜੇ ਮੁੱਲ ਭਾਜੀ ਇਹਦਾ?
ਵੇਖ ਲਓ ਵੀਰ ਜੀ, ਦੇ ਦਈਏ ਸੱਠ ਹਜ਼ਾਰ ਦੀ।
ਸੱਠ ਦੀ ਨਹੀਂ ਕਰੀਏ ਜਾਇਜ਼ ਜੀ,
ਹਾਂਜੀ। ਪਚਵੰਜਾ ਦੀ ਦੇ ਦਈਏ।
ਕਰ ਦੋ। ਹਾਂ ਨਾ ਹੀ ਚਲੋ ਕੁਛ ਬਵੰਜਾ ਦੀ।
ਬਵੰਜਾ ਹਜ਼ਾਰ ਦੀ ਹਾਂ ਨਾ ਜੀ ਉਹ। ਹਾਂਜੀ, ਸੂ ਸਵਾ ਕੇ ਤੇ ਵੈੜ ਤੁਹਾਨੂੰ ਪਤਾ ਵਾ ਸੱਠ ਤੋਂ ਪੈਂਹਠ ਹਜ਼ਾਰ ਦੀ ਵਿਕ ਜੂਗੀ ਜੋ, ਕੱਦ ਵੱਡਾ ਜੋ।
ਹਾਂਜੀ ਹਾਂਜੀ ਠੀਕ ਹੈ, ਪੂਰੇ ਦੀ ਕਰ ਦਈਏ ਮੈਂ ਦਿੰਦਾ।
ਜਾਂ ਚੱਲ ਦੇ ਦਈਏ ਪੂਰਿਆਂ ਦੀ, ਪਰ ਛੋੜ ਛੱਪਾ ਹੀ ਹੋਣਾ ਜੀ ਹੁਣ।
ਠੀਕ ਆ, ਲਓ ਜੀ ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ, ਬਾਕੀ ਛੋੜ ਛਾਪਾ ਮੌਕੇ ਤੇ ਚਲੋ ਬਾਈ ਕਹਿੰਦਾ ਥੋੜ੍ਹਾ ਬਹੁਤਾ ਕਰਾਂਗੇ।
ਹਾਂਜੀ।
ਥਣ ਥੁਣ ਜਿਹੜਾ ਚੌਵਾਂ ਨੁੱਕਰਾਂ ਤੇ ਇਕੱਲਾ ਇਕੱਲਾ ਲੱਗਾ ਪਿਆ ਵਾ। ਤੇ ਦੂਜੇ ਨੰਬਰ ਤੇ ਆ ਗਈ ਜੀ ਭੋਡੀ ਨੀਲੀ ਰਾਵੀ ਦੀ। ਇਹ ਕਿੰਨਵਾਂ ਸੂਆ ਸੂਗੀ ਭਾਜੀ?
ਇਹ ਜੀ ਦੂਜਾ ਸੂਆ ਸੂਣੀ ਜੋ।
ਲਓ ਜੀ ਇਹ ਵੀ ਦੂਜਾ ਸੂਆ, ਟੇਢਾ ਘੱਟ ਆ ਗਿਆ ਇਹ ਤੇ ਮਣਕੀ ਅੱਖ। ਇਹ ਕਿੰਨੇ ਕੁ ਦੁੱਧ ਵਾਲੀ ਭਾਜੀ?
ਇਹ ਜੀ ਆਂਦੇ ਚੌਦਾਂ ਤੇਰਾਂ ਚੌਦਾਂ ਕਿਲੋ ਪਰ ਪਹਿਲਾਂ ਥੱਲੋਂ ਚੋਂਦੇ ਰਹੇ, ਐਤਕੀ ਤੇ ਸੋਲਾਂ ਸਤਾਰਾਂ ਕਿਲੋ ਝੋਟੀ ਭਰੂਗੀ ਜੋ ਦੁੱਧ।
ਅੱਛਾ ਜੀ, ਲਓ ਜੀ ਸੋਲਾਂ ਸਤਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, ਵੇਚ ਸਕਦੇ ਤੁਸੀਂ।
ਹਾਂਜੀ। ਬਾਕੀ ਗਾਈਆਂ ਦਾ ਹੀ ਹਿਸਾਬ।
ਚੱਡਾ ਚੁੱਡਾ ਇਹਦਾ ਵੀ ਐਨ ਫੁੱਟਬਾਲ ਵਰਗਾ ਵਾ। ਇਹ ਕਿੰਨਾ ਟਾਈਮ ਖੜਦੀ ਭਾਜੀ?
ਇਹ ਵੀ ਜੀ ਇਹ ਵੀ ਹਫਤਾ ਲੈ ਜੂਗੀ ਜੀ, ਅਜੇ ਸ਼ਾਇਦ ਨਿਕਲਣ ਡਿਆ ਜੋ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ। ਅਜੇ ਲਓ ਜੀ ਸ਼ਹਿਦ ਹੀ ਆਉਣ ਡਿਆ ਇਹਦੇ ਹਫ਼ਤੇ ਕੁ ਦੇ ਆਸ-ਪਾਸ ਲੈ ਜੂਗੀ ਟਾਈਮ। ਚੱਡਾ ਉਹਨਾਂ ਹੀ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਬਣ ਜਾਣਾ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਖੋਲ ਦਿਓ ਬਾਈ ਜੀ ਇਹਨੂੰ ਵੀ। ਲਓ ਜੀ ਟੇਢਾ ਕੱਟ ਤੇ ਮਣਕੀ ਅੱਖ ਬਹੁਤ ਘੱਟ ਲੱਭਦੀ ਹੈ, ਚਲੋ ਨੀਲੀ ਰਾਵੀ ਆਮ ਲੱਭ ਜਾਂਦੀਆਂ ਵਾ। ਤੇ ਥਣ ਇਹਨੂੰ ਵੀ ਗਿੱਠ ਗਿੱਠ ਤੇ ਲੱਗਾ ਪਿਆ ਜੇ।
ਲਓ ਜੀ, ਐਤਕੀ ਕਿੰਨਾ ਕੁ ਭਰ ਜੂਗੀ ਵੀਰ ਜੀ ਦੁੱਧ?
ਐਤਕੀ ਵੀਰ ਜੀ ਸੋਲਾਂ ਸਤਾਰਾਂ ਕਿਲੋ ਐ ਵਧੀਆ ਝੋਟੀ ਭਰੀ ਜਾਊਗੀ ਜੀ।
ਅੱਛਾ ਜੀ,
ਸੇਵਾ ਕਰੂ ਵੀ ਪਲੱਸ ਵੀ ਚੱਲ ਸਕਦੀ ਜੀ।
ਠੀਕ ਆ ਠੀਕ ਆ ਠੀਕ ਆ।
ਹਾਂਜੀ
ਲਓ ਜੀ, ਕੋਈ ਚੰਗੀ ਸਾਂਭ ਵਾਲਾ ਭਰਾ ਖੜੇ ਤੇ ਵੀਹ ਤੋਂ ਪਲੱਸ ਵੀ ਬਾਈ ਕਹਿੰਦਾ ਕਿ ਦੁੱਧ ਭਰੂਗੀ। ਬਾਕੀ ਗੱਲ ਮੁੱਕਦੀ ਆ ਸੇਵਾ ਦੇ।
ਹਾਂਜੀ।
ਤੇ ਚੱਡਾ ਜਿਹੜਾ ਚਲੋ ਹੁਣ ਵੀ ਜਿਹੜਾ ਚੰਗਾ ਬਣਾ ਲਿਆ ਕਰਮ ਵਾਲੀ ਨੇ।
ਬਾਰਡਰ ਏਰੀਏ ਦੀ ਝੋਟੀ ਚੰਗੀ ਹੈ।
ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਚੱਡਾ ਜਿਹੜਾ ਬਾਕਮਾਲ ਆ ਕਰਮ ਵਾਲੀ ਦੇ ਕੋਲ। ਕਰ ਦਿਓ ਪਰੇ ਨੂੰ ਕਰ ਦਿਓ। ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ।
ਹਾਂ ਅਰੇ
ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਵੇਖ ਲਓ ਵੀਰ ਜੀ, ਦੇ ਦਈਏ ਇੱਕ ਸੱਠ ਦੀ।
ਇੱਕ ਸੱਠ ਦੀ ਕਰੀਏ ਜਾਇਜ਼ ਜੀ?
ਹਾਂਜੀ। ਇੱਕ ਚਾਲੀ ਦੀ ਦੇ ਦਈਏ,
ਕਰ ਦਿਓ ਹਾਂ ਨਾ ਜਿੱਥੇ ਛੱਡਣੀ ਜੇ।
ਇੱਕ ਤੀਹ ਦੀ ਦੇ ਦਾਂਗੇ।
ਇੱਕ ਤੀਹ ਦੀ?
ਹਾਂਜੀ।
ਚੱਲ ਦੋ ਹਜ਼ਾਰ ਹੋਰ ਛੱਡ ਦਿਓ।
ਸਵਾ ਦੀ ਹਾਂ ਨਾ ਹੀ ਹੋਣੀ।
ਇੱਕ ਪੰਜੀ ਦੀ?
ਹਾਂਜੀ।
ਠੀਕ ਆ। ਲਓ ਜੀ, ਇੱਕ ਲੱਖ ਪੰਜੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ।
ਬਾਕੀ ਝੋਟੀ ਤੇ ਚਾਹੇ ਕੋਈ ਵੀਰ ਜੀ ਕੋਈ ਵੇਚਣ ਲਈ ਵੀ ਖੜੂਗਾ, ਇੱਕ ਸੱਠ ਇੱਕ ਸੱਠ ਸੱਤਰ ਦੀ ਝੋਟੀ ਵੇਚਦੀ ਜੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ। ਚਾਹੇ ਕੋਈ ਪਾਲੀ ਵੀ ਕੋਈ ਵੇਚਣ ਲਈ ਵੀ ਖੜੂਗਾ।
ਲਓ ਜੀ, ਜੇ ਕਿਸੇ ਵੀਰ ਭਰਾ ਨੇ ਵੇਚਣ ਵਾਸਤੇ ਵੀ ਖੜਨੀ ਤੇ ਬਾਈ ਕਹਿੰਦਾ ਕਿ ਕਮਾਈ ਦਊਗੀ, ਹੈ ਠੰਡੀ ਧੀਰੀ ਆ।
ਹਾਂਜੀ, ਪਰ ਹੈ ਘਰ ਰੱਖਣ ਵਾਲੀ ਹੈ ਝੋਟੀ।
ਠੀਕ ਹੈ ਠੀਕ ਆ। ਦੂਜਾ ਸੂਆ ਤੇ ਕੱਦ ਕਾਠ ਜਿਹੜਾ ਚੰਗਾ ਤੇ ਪਿੱਠ ਪੁੜਾ ਵੀ ਜਿਹੜਾ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।